ਸਰ ਸਬਰ ਦਾ ਪਿੱਛੇ ਕਰ ਲਗ ਰਿਹਾ ਦਰ ਮਿੱਠਾ ਦਿਖ ਰਿਹਾ ਤੁਹਾਨੂੰ ਵੀ ਦਿਖ ਰਿਹਾ ਅਸਲ ਚ ਇਹ ਇਹ ਜਿਹੜੀ ਜਿੱਤ ਹੋਈ ਹੈ ਨਾ ਜੀ ਇਹ ਸਾਰੇ ਗਿੱਦੜਵਾ ਦੀ ਜਿੱਤ ਹੋਈ ਹੈ ਇੱਕ ਬੰਦੇ ਦੀ ਨਹੀਂ ਇਹ ਜਿੱਤ ਅੱਜ ਸਾਰਾ ਸਾਡਾ ਇਲਾਕਾ ਹੀ ਜਿੱਤਿਆ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਤਲਬ ਕੀ ਖੁਸ਼ੀ ਆ ਸਾਰਿਆਂ ਦੇ ਵਿੱਚ ਵਿਰੋਧੀਆਂ ਨੇ ਬੜਾ ਜ਼ੋਰ ਲਾਇਆ ਜੀ ਬਹੁਤ ਕੁਸ਼ੀਤਾਂ ਥੋੜੇ ਹਿਸਰ ਤੱਕ ਪਾੜੇ ਹਾਂ ਹਾਂ ਕੀਤਾ ਹੈ ਜੀ ਪਰ ਇਹ ਲੱਗਦਾ ਹੈ ਇਹ ਸਬਕ ਮਿਲ ਗਿਆ ਉਹਨਾਂ ਨੂੰ ਜਿੱਦੜਪਾੜੇ ਲੋਕਾਂ ਨਹੀਂ ਦੇ ਦਿੰਦਾ ਦੇਤਾ ਜੀ ਪੂਰਾ ਐਂਡ ਦਿਖ ਰਿਹਾ ਦਿਖ ਰਿਹਾ ਠੇਲੋ ਸਾਹਿਬ ਲਾਡੀ ਜੀ ਨੇ ਤਿਹੋ ਸਭ ਲਾਡੀ ਜੀ ਨੇ ਦੋ ਜੱਫੀਆਂ ਪਾਈਆਂ ਉਹ ਦੋ ਜੱਫੀਆਂ ਦਾ ਕੀ ਮਹਿਨਾ ਗੱਟਿਆ ਸਰ ਇੱਕ ਅਮਨ ਜੀ ਦੀ ਕਾਬਦੀ ਅਮਨ ਜੀ ਤੋਂ ਆਏ ਨਹੀਂ ਗਿਆ ਉਹਨਾਂ ਦੀ ਥਾਂ ਤੇ ਵੀ ਆਪਦੀ ਪਾਈ ਤੇ ਫਿਰ ਆਪਦੀ ਦਿਪਾਉਣੀ ਕਹਿੰਦੇ ਸੀਐਮ ਸਾਹਿਬ ਦੇ ਮਾਤਾ ਜੀ ਵੀ ਆ ਰਹੇ ਨੇ ਆ ਰਹੇ ਆ ਰਹੇ ਅੱਛਾ ਤਾਂ ਜਸ਼ਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਜੀ ਕਿਉਂਕਿ ਹੁਣ ਜਸ਼ਨ ਦੀਆਂ ਤਿਆਰੀਆਂ ਨੇ ਬਾਹਰ ਵਰਕਰ ਇੰਨੇ ਜ਼ਿਆਦਾ ਨੇ ਕਹਿੰਦੇ ਬਾਹਰ ਗੇਟ ਫੁੱਲਣਾ ਵੀ ਮੁਸ਼ਕਲ ਹੋਇਆ ਪਿਆ ਮੈਨੂੰ ਤਾਂ ਆਪ ਨਹੀਂ ਪਤਾ ਮੇਰੇ ਨਾਲ ਕੀ ਕਰਨਗੇ ਜੀ ਸਾਡੀ ਸਾਹਿਬ ਤਾਂ ਆਪ ਕਹਿੰਦਾ ਕਿ ਸਭ ਤੋਂ ਆਪ ਜੀ ਨੂੰ ਜਾਨ ਨੂੰ ਜੀਨੀ ਕਰਦਾ ਕਿ ਲੋਕ ਪੜੇ ਲੋਕਾਂ ਦੇ ਪਿਆਰ ਦਿੱਤਾ ਇੱਥੇ ਹਾਂ ਬਹੁਤ ਪਿਆਰ ਦਿੱਤਾ ਜੀ ਇਹਦੇ ਵਿੱਚ ਕੋਈ ਦੋਰਾ ਨਹੀਂ ਸਿਰ ਝੁਕ ਜਾਂਦਾ ਜੀ ਮੇਰਾ ਇਹਨਾਂ ਦੇ ਪਿਆਰ ਦੇ ਆਹ ਮੈਂ ਆਪ ਦੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲੇ ਪੰਜਾਬ ਦੀ ਜ਼ਿੰਮੇਵਾਰੀ ਵੱਡੀ ਮਿਲ ਗਈ ਹੈ ਜੀ ਤਾਂ ਹੁਣ ਵੱਡੀ ਜ਼ਿੰਮੇਵਾਰੀ ਤੇ ਵੱਡੀਆਂ ਗੱਲਾਂ ਨੇ ਕਿਉਂਕਿ ਲੋਕਾਂ ਨੂੰ ਆਸ ਘੜੀਏ ਨੇ ਬਿਲਕੁਲ ਕਰਾਂਗੇ ਸਭ ਦਾ ਕੰਮ ਕਰਾਂਗੇ ਕਰਾਂਗੇ ਜਾ ਉਹਦੇ ਵਿੱਚ ਬੜਾ ਵਧੀਆ ਆਮ ਆਦਮੀ ਪਾਰਟੀ ਨੇ ਰਿਜ਼ਲਟ ਜਿਹੜਾ ਦਿੱਤਾ ਜਿੱਥੇ ਜੀ ਹਾਬਦੇ ਬੜੇ ਬਿੱਗਰ ਸੀ ਹਾਲਾਂਕਿ ਇਹ ਤੇ ਵੀ ਵੱਡੇ ਲੀਡਰ ਜਿਵੇਂ ਡੇਰਾ ਬਾਬਾ ਨਾੜਕ ਵੀ ਸੀ ਲੱਗਦਾ ਕਿ ਮੈਂਡੇਟ ਕਿਤਨੇ ਕਿਤੇ ਦਿੱਤਾ ਕਿ ਸਰਕਾਰ ਕਰ ਵੀ ਹੈ ਲੋਕਾਂ ਨੂੰ ਲੈ ਕੇ ਆਬੀਅਸਲੀ ਗਵਰਨਮੈਂਟ ਦਾ ਬੜਾ ਬੜਾ ਰੋਲ ਆ ਜੀ ਜਿਹੜੇ ਲੋਕ ਸਾਡੀ ਪਾਰਟੀ ਨੂੰ ਬਦਨਾਮ ਕਰ ਰਹੇ ਸੀ ਆਮ ਆਦਮੀ ਪਾਰਟੀ ਨੂੰ ਜਿਹੜੇ ਬਦਨਾਮ ਕਰ ਰਹੇ ਸੀ ਉਹਨਾਂ ਨੂੰ ਇਹ ਸਬਕ ਮਿਲਿਆ ਜੀ ਕਿ ਲੋਕ ਸਾਡੇ ਨਾਲ ਆ ਕਿ ਪਾਰਟੀ ਦੇ ਨਾਲ ਆ ਲੋਕ ਹਾਂ ਜਿੱਦੜਪਾ ਦੇ ਲੋਕਾਂ ਨੂੰ ਆਖਰ ਕੀ ਕਰਨਾ ਚਾਹੁੰਦਾ ਭਾਈ ਜੀ ਕੋਰਸ ਚਲੋ ਭਾਈ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਦਿਨ ਰਾਤ ਕਰਦਾ ਰਹਾ ਮਾਂ ਕਰੋੜਾਂ ਵਾਰੀ ਸ਼ੁਕਰ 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 ਉਹ ਵੀ ਥੋੜਾ ਬਹਿ ਜੂ ਇਹਨਾਂ ਦੇ ਐਕਲ ਕੋਈ ਨਹੀਂ